ਦਰਦਨਾਕ ਸੜਕ ਹਾਦਸੇ ਦੇ ਨਾਲ ਜੁੜੀ ਇੱਕ ਖਬਰ Malout ਦੀ ਹੈ, ਜਿੱਥੇ ਇੱਕ ਨਿੱਜੀ ਸਕੂਲ ਦੀ ਬੱਸ ਨੇ ਡੇਢ ਸਾਲ ਦੇ ਮਾਸੂਮ ਬੱਚੇ ਨੂੰ ਕੁਚਲ ਦਿੱਤਾ, ਜਿਸ ਦੇ ਨਾਲ ਇਸ ਮਾਸੂਮ ਬੱਚੇ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਇੰਨਾ ਕੁ ਜ਼ਿਆਦਾ ਭਿਆਨਕ ਸੀ ਕਿ ਸਕੂਲ ਬੱਸ ਬੱਚੇ ਨੂੰ ਘਸੀਟਦੀ ਹੋਈ ਕਾਫੀ ਦੂਰ ਤੱਕ ਲੈ ਗਈ, ਜਿਸ ਤੋਂ ਬਾਅਦ ਡਰਾਈਵਰ ਮੌਕੇ ਤੇ ਫਰਾਰ ਹੋ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਬੱਚੇ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰ ਬੱਚੇ ਨੂੰ ਸਕੂਲ ਬੱਸ ਦੇ ਵਿੱਚ ਚੜ੍ਹਾਉਣ ਲਈ ਗਏ ਤਾਂ ਬੱਸ ਡਰਾਈਵਰ ਨੇ ਜਲਦੀ-ਜਲਦੀ ਦੇ ਵਿੱਚ ਬੱਸ ਤੋਰ ਲਈ, ਜਿਸ ਦੇ ਨਾਲ ਉਹਨਾਂ ਦਾ ਬੱਚਾ ਬੱਸ ਦੇ ਥੱਲੇ ਆ ਗਿਆ ਅਤੇ ਬੱਸ ਉਸ ਨੂੰ ਘਸੀਟਦੀ ਹੋਈ ਬਹੁਤ ਦੂਰ ਤੱਕ ਲੈ ਗਈ ਅਤੇ ਸੜਕ ਉੱਤੇ ਖੂਨ ਹੀ ਖੂਨ ਹੋ ਗਿਆ।
ਸੁਬਾਹ ਜਿਵੇਂ ਰੋਜ਼ ਦੀ ਤਰ੍ਹਾਂ ਗ੍ਰੀਨਲੈਂਡ ਕਨਵੈਂਟ ਸਕੂਲ ਦੀ ਵੈਨ ਵੈਨ ਆਉਂਦੀ ਹੈ, ਉਸੇ ਤਰ੍ਹਾਂ ਸਾਡੇ ਘਰ ਦੇ ਦੋ ਜਵਾਕ ਹੈ ਜਿਹੜਾ ਸਕੂਲ ਦੇ ਵਿੱਚ ਪੜ੍ਹ ਰਹੇ ਆ ਤੇ ਉਹਨਾਂ ਨੂੰ ਦਾਦਾ ਜੀ ਨੇ ਛੱਡਣ ਵਾਸਤੇ ਮਤਲਬ ਵੈਨ ਦੇ ਵਿੱਚ ਗਏ ਸੀਗੇ। ਉਸੇ ਤਰ੍ਹਾਂ ਸਾਡੇ ਘਰ ਇੱਕ ਛੋਟਾ ਲੜਕਾ ਹੈਗਾ ਰਿਕਸ਼ਿਤ ਕੁਮਾਰ, ਜੋ ਕਿ ਡੇਢ ਸਾਲ ਦਾ, ਉਹ ਵੀ ਜਿਵੇਂ ਭਰਾ ਨੂੰ ਛੱਡਣ ਗਏ ਤੇ ਨਾਲ ਆ ਗਿਆ ਸੀ ਗਲੀ ਦੇ ਵਿੱਚ। ਵੈਨ ਵਾਲੇ ਨੇ ਬੜੀ ਤੇਜ਼ੀ ਨਾਲ ਕਿਹਾ ਕਿ ਜਲਦੀ ਹੈ, ਜਲਦੀ ਜਲਦੀ ਚੜ੍ਹਾ ਦਿਓ ਬੱਚੇ ਨੂੰ, ਅਸੀਂ ਲੇਟ ਹੋ ਰਹੇ ਹਾਂ। ਉਸੇ ਤਰ੍ਹਾਂ ਉਹਨਾਂ ਨੇ ਜਿਵੇਂ ਹਜੇ ਪਿੱਛੋਂ ਚੜ੍ਹਾਇਆ ਹੀ ਸੀਗਾ ਕਿ ਉਹਨਾਂ ਨੇ ਅੱਗੋਂ ਵੈਨ ਸਟਾਰਟ ਕਰਤੀ ਸੀ। ਅੱਗੇ ਉਹਨਾਂ ਨੂੰ ਜਵਾਕ ਪਹਿਲੇ ਟਾਇਰ ਦੇ ਥੱਲੇ ਆ ਗਿਆ, ਅਗਲੇ ਟਾਇਰ ਦੇ।
ਅਗਲੇ ਟਾਇਰ ਦੇ
ਉਸ ਤੋਂ ਬਾਅਦ ਉਹ ਪਿਛਲੇ ਟਾਇਰ ਦੇ ਵਿੱਚ ਫਸ ਕੇ ਰਿੜਦਾ ਹੋਇਆ ਗਿਆ। ਪਿੱਛੋਂ ਆਵਾਜ਼ਾਂ ਮਾਰੀਆਂ ਗਲੀ ਵਾਲਿਆਂ ਨੇ, ਇੱਕ ਲੜਕੇ ਨੇ ਵਿੱਚੇ ਉਹਨੂੰ ਵੈਨ ਵਾਲੇ ਨੂੰ ਹੱਥ ਵੀ ਪਾਇਆ ਰੋਕਣ ਵਾਸਤੇ, ਲੇਕਿਨ ਉਹਨੇ ਕੁਛ ਕੁ ਮਿੰਟ ਵਾਸਤੇ ਰੋਕੀ, ਇੱਕ ਮਿੰਟ ਵਾਸਤੇ।
ਪਿੱਛੋਂ ਵੀ ਵਿੱਚ।
ਜਦੋਂ ਦੇਖਿਆ ਕਿ ਪਿੱਛੇ ਜਵਾਕ ਆ ਗਿਆ ਥੱਲੇ, ਉਹਨੇ ਫਿਰ ਤੁਰੰਤ ਮੌਕੇ ਵਾਰਦਾਤ ਤੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨੇ ਵੈਨ ਭਜਾ ਕੇ ਲੈ ਗਿਆ। ਸਕੂਲ ਵਾਲਿਆਂ ਕੋਲ ਗਏ ਤੇ ਸਕੂਲ ਵਾਲੇ ਦੇ ਵਿੱਚ ਜਾ ਕੇ ਦੇਖਿਆ ਕਿ ਵੈਨ ਦੇ ਦੋ ਤਿੰਨ ਵੈਨਾਂ ਇਹੋ ਜਿਹੀਆਂ ਮਿਲੀਆਂ ਸਾਨੂੰ ਜਿਨ੍ਹਾਂ ਦੇ ਨੰਬਰ ਪਲੇਟ ਪੱਟ ਚੁੱਕੇ ਸੀ ਉਹ, ਤੇ ਉਹ ਕਹਿ ਰਹੇ ਸੀਗੇ ਕਿ ਸਾਨੂੰ ਹਜੇ ਨੰਬਰ ਮਿਲੇ ਹੀ ਨਹੀਂ ਪਿਛਲੇ ਸਾਲ ਤੋਂ। ਉਸ ਤੋਂ ਬਾਅਦ ਜਿਵੇਂ ਕੁਝ ਵੈਨਾਂ ਉਹਨਾਂ ਦੀਆਂ ਬਿਨਾਂ ਨੰਬਰ ਤੋਂ ਹੈ ਤੇ ਕੁਝ ਨੰਬਰ ਦੀਆਂ। ਸਾਨੂੰ ਇਹ ਵੀ ਸ਼ੱਕ ਹੈ ਕਿ ਵੈਨ ਉੱਥੇ ਬਦਲੀ ਜਾ ਚੁੱਕੀ ਹੈ, ਕਿਉਂਕਿ ਗਲੀ ਵਿੱਚ ਸਾਰਾ ਖੂਨ ਭਰਿਆ ਪਿਆ ਸੀਗਾ ਤੇ ਵੈਨ ਦੇ ਵਿੱਚ ਸਾਨੂੰ ਇੱਕ ਖੂਨ ਦਾ ਤੁਪਕਾ ਨਹੀਂ ਮਿਲਿਆ।
ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲਿਆ ਅਤੇ ਡਰਾਈਵਰ ਖਿਲਾਫ ਮਾਮਲਾ ਦਰਜ ਕਰਕੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ।
ਜੀ, ਮਾਮਲਾ ਅਸਲ ਦੇ ਵਿੱਚ ਇਹ ਹੈ ਵੀ ਸਵੇਰੇ ਨਾ ਤਕਰੀਬਨ ਸਾਢੇ ਕੁ ਅੱਠ, ਪੌਣੇ ਨੌ ਵਜੇ ਦੇ ਕਰੀਬ ਇਹ ਬੱਚੇ ਪੜ੍ਹਦੇ ਆ ਬੁਰਜਾਂ ਵਾਲੇ ਸਕੂਲ ਦੇ ਵਿੱਚ, ਅਹ ਉੱਥੋਂ ਦੀ school van ਆਈ ਹੈ। ਉਹਦੇ 'ਚ ਉਹ ਬੱਚੇ ਦੇ ਨਾ ਛੋਟੇ ਦੋ ਮਤਲਬ ਪਰਿਵਾਰ ਬੱਚੇ ਉਹਦੇ ਨਾਲੋਂ ਵੱਡੇ ਉਹ ਆਏ ਆ, ਉਹ ਵੈਨ ਦੇ ਵਿੱਚ ਚੜ੍ਹੇ ਆ ਤੇ ਡੇਢ ਸਾਲ ਦਾ ਬੱਚਾ ਰਿਕਸ਼ਿਤ, ਜੀਤ ਨਗਰ ਦਾ ਰਹਿਣ ਵਾਲਾ, ਤੇ ਉਹ ਪਤਾ ਨਹੀਂ ਇੰਸੀਡੈਂਟਲੀ ਕਿਵੇਂ ਉਹਦੇ ਵਿੱਚ ਵੈਨ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਉਹਨੇ ਬੜੇ ਡਰਾਈਵਰ ਜਗਸੀਰ ਸੀਰਾ ਦੱਸ ਰਿਹਾ ਆਦਨੀਆਂ ਪਿੰਡ ਦਾ, ਅਜੇ ਤੱਕ ਆਇਡੈਂਟੀਫਾਈ ਨਹੀਂ ਹੋ ਸਕਿਆ। ਆਇਡੈਂਟੀਫਾਈ ਹੈਗਾ, ਮਤਲਬ ਕਲੀਅਰ ਕੱਟ ਉਹਦੇ ਬਾਰੇ ਪੂਰੀ ਪਰ- ਪੈਰਵਾਈ ਕਰ ਰਹੇ ਆ। ਉਹ ਵੈਨ ਦੇ ਵਿੱਚ ਫਸ ਗਿਆ ਟਾਇਰ ਦੇ ਨਾਲ ਔਰ ਬਰੂਟਲੀ ਉਹਨੇ ਬੇਵਕੂਫ ਜਿਹੇ ਨੇ ਪਤਾ ਨਹੀਂ ਕਿਵੇਂ ਮਤਲਬ ਸੌ ਗਜ ਦੇ ਕਰੀਬ ਉਹਨੂੰ ਖਿੱਚ ਕੇ ਲੈ ਗਿਆ।
ਬਲੱਡ ਸਟੇਨਸ ਉਵੇਂ ਗਲੀ ਦੇ ਵਿੱਚ ਗਏ ਆ। ਮੈਂ ਮੌਕੇ ਤੇ ਗਿਆ, ਸਾਰਾ ਕੁਝ ਸਕੂਲ ਵੀ ਜਾ ਕੇ ਆਇਆ। ਵੈਨ ਅਸੀਂ ਫੜ ਲਈ ਹੈ। ਜਿਹੜਾ ਵੈਨ ਦੇ ਵਿੱਚ ਇੱਕ ਟੀਚਰ ਸੀਗਾ, ਸਹਾਇਕ ਸੀਗਾ ਉਹਦਾ, ਜਿਹੜਾ ਨਾਲ ਜਾਂਦਾ ਸੀ, ਜਿਹੜਾ ਮੌਕੇ ਤੇ ਮੌਜੂਦ ਸੀਗਾ, ਉਹਨੂੰ ਵੀ ਅਸੀਂ ਬਿਠਾ ਲਿਆ ਔਰ ਡਰਾਈਵਰ ਨੂੰ ਵੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਹਦੇ ਤੇ ਜੋ ਵੀ ਘਰ ਦੇ ਪਰਿਵਾਰਕ ਮੈਂਬਰ ਜੋ ਸਟੇਟਮੈਂਟ ਲਿਖਾਉਂਦੇ ਆ, ਜਿਹਦੇ ਮੁਤਾਬਕ ਜਿਹਦਾ ਜਿਹਦਾ ਵੀ ਇਹ 'ਚ ਕਸੂਰ ਆ, ਉਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਬਹਰਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਫਰਾਰ ਹੋਏ ਬੱਸ ਡਰਾਈਵਰ ਨੂੰ ਫੜਨ ਦੇ ਵਿੱਚ ਕਾਮਯਾਬ ਹੁੰਦੀ ਹੈ। Malout ਤੋਂ ਚੇਤਨਪੁਰਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।